ਗੁਜਰਾਤ ਕੁੱਤੇ ਵੀ ਮਰ ਜਾਨਾ ਕੁੱਤੇ ਮਰ ਜਾਨਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਚੋਪਰ ਲਾ ਕੇ ਹੈਲੀਕਾਪਟਰ ਲਾ ਕੇ ਪਹੁੰਚ ਜਾਂਦੇ ਵੀ ਗੁਜਰਾਤ ਚ ਕੁੱਤੇ ਮਰ ਗਏ ਪਰ ਪੰਜਾਬ ਦੇ ਹਾਲਾਤ ਦੇਖੋ ਕਿੰਦੇ ਹਾਲਾਤ ਹੈ ਪੰਜਾਬ ਦੇ ਸੈਂਟਰ ਸਰਕਾਰ ਬੋਲੀ ਨਹੀਂ ਗਈ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀਆਂ ਗ੍ਰਹਿ ਮੰਤਰੀਆਂ ਕੋਈ ਫੋਨ ਚੋ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ ਸਿਰਫ ਜਿਹੜੇ ਸਿੱਖ ਲੀਡਰ ਹੈ ਜਿਹੜੇ ਬੀਜੇਪੀ ਚ ਮੈਂ ਸਿੱਖ ਲੀਡਰ ਨਹੀਂ ਜਿਹੜੇ ਸੰਘੇ ਲੀਡਰ ਹੈ ਪੰਜਾਬ ਤਬਾਈ ਦੇ ਕਗਾਰ ਤੇ ਐ ਹਰ ਬੰਨੇ ਹਾਹਾਕਾਰ ਮਚਿਆ ਘਰ-ਘਰ ਡੁੱਬ ਗਏ ਲੋਕ ਬਰਬਾਦ ਹੋ ਗਏ ਪਰ ਸਰਕਾਰਾਂ ਜਿਹੜੀ ਜਥੇਬੰਦੀਆਂ ਸੇਵਾ ਕਰ ਰਹੀਆਂ ਉਹਨਾਂ ਤੋਂ ਡਿਕੜਾ ਡਾਰੀਆਂ ਲਗਾਤਾਰ ਐਸਐਸਪੀ ਫਾਜ਼ਿਲਕਾ ਨਾਲੇ ਵੀਡੀਓ ਨਾਲੇ ਡੀਸੀ ਨਾਲੇ ਕੱਲ ਸੰਤ ਮਬਾਬਾ ਸੁਖਦੇਸ਼ ਤੇ ਪੁੱਛਣ ਦੀ ਗੱਲ ਹੋਈ ਸੀਗੀ ਅੱਜ ਰਾਜਸਥਾਨ ਤੋਂ ਗੰਗानगर ਤੋਂ ਗੋਲੂਵਾਲ ਤੋਂ ਬਿਲੀਵੰਗਾ ਤੋਂ ਹਨੂਮਾਨਗੜ੍ਹ ਤੋਂ ਬੁਗਲੇ ਵਾਲੀ ਤੋਂ ਬਾਬਾ ਗਗਨਦੇਵ ਕਾਲੀਆਂ ਤੋਂ ਇਹ ਸਾਰੀ ਜਥੇਬੰਦੀਆਂ ਲੰਗਰ ਲੈ ਕੇ ਪਹੁੰਚੀਆਂ ਕਮਾਲ ਦੀ ਗੱਲ ਦੇਖੋ ਪਿੱਛੇ ਪੁਲਿਸ ਨੇ ਨਾਕਾ ਲਾ ਰੱਖਿਆ ਹੈ ਵੀ ਅੱਗੇ ਲੰਗਰ ਨਹੀਂ ਲੈ ਕੇ ਜਾਣਾ ਲੰਗਰ ਰਸਤਾ ਰੁਕੀ ਗਿਆ ਲੋਕ ਉੱਥੋਂ ਭੁੱਖੇ ਤੇ ਆਏ ਪਰੇਸ਼ਾਨ ਬੈਠੇ ਆ ਸਿਰਫ ਸਰਕਾਰਾਂ ਬਦਨਾਮ ਹੋਣਦੀਆਂ ਕੋਈ ਸਰਕਾਰ ਕੁਝ ਨਹੀਂ ਕਰਦੀਆਂ ਕਮਾਲ ਦੀ ਗੱਲ ਹੈ ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਕਰੀਏ ਭਾਵੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ ਜੇ ਮੈਂ ਕਹਿੰਦਾ ਜੇ ਗੁਜਰਾਤ ਕੁੱਤੇ ਵੀ ਮਰ ਜਾਣੇ ਕੁੱਤੇ ਮਰ ਜਾਣੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਚੋਪਰ ਲਾ ਕੇ ਹੈਲੀਕਾਪਟਰ ਲਾ ਕੇ ਪਹੁੰਚ ਜਾਂਦੇ ਨੇ ਗੁਜਰਾਤ ਚ ਕੁੱਤੇ ਮਰ ਗਏ ਪਰ ਪੰਜਾਬ ਦੇ ਹਾਲਾਤ ਦੇਖੋ ਕਿੰਦੇ ਹਾਲਾਤ ਹੈ ਪੰਜਾਬ ਦੇ ਸੈਂਟਰ ਸਰਕਾਰ ਬੋਲ ਨਹੀਂ ਨਗੀ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀਆਂ ਗ੍ਰਹਿ ਮੰਤਰੀਆਂ ਕੋਈ ਫੋਨ ਚੋ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਆਂ ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ ਸਿਰਫ ਜਿਹੜੇ ਸਿੱਖ ਲੀਡਰ ਹੈ ਜਿਹੜੇ ਬੀਜੇਪੀ ਚ ਮੈਂ ਸਿੱਖ ਲੀਡਰ ਨਹੀਂ ਜਿਹੜਾ ਸੰਘੇ ਲੀਡਰ ਹੈ ਉਹ ਬਿਆਨ ਦਿੰਦੇ ਨੇ ਨਿਰੰਦਰ ਮੋਦੀ ਬੜਾ ਕੁਝ ਪੰਜਾਬ ਬਾਰੇ ਸੋਚ ਨਹੀਂ ਸਿੱਖਾਂ ਬਰ ਸੋਚਦੇ ਆ ਇਹ ਹਾਲਾਤ ਤੁਹਾਡੇ ਸਾਹਮਣੇ ਆ ਹੁਣ ਸਟੇਟ ਦੀ ਗੱਲ ਲੈ ਲਈਏ ਭਗਵੰਤ ਮਾਸ ਸਰਕਾਰ ਦੀ ਗੱਲ ਲੈ ਲਈਏ ਲੰਗਰਾਂ ਲਾਂ ਤੋਂ ਰੋਕਿਆ ਜੇਰ ਆਪ ਲੋਣਾ ਨਹੀਂਗਾ ਕਿ ਜਥੇੜੇ ਲਾਉਣ ਦੇਣਾ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਪੰਜਾਬ ਦੇ ਲੋਕੋ ਹਮੇਸ਼ਾ ਯਾਦ ਰੱਖਿਓ ਪੰਜਾਬ ਪੰਜਾਬ ਦੇ ਕੰਮ ਆਊਗਾ ਪੰਜਾਬ ਦੇ ਲੋਕ ਪੰਜਾਬ ਦੇ ਕੰਮ ਆਣਗੇ ਅੱਜ ਪੰਜਾਬ ਦੇ ਕੰਮ ਕੋਣ ਆ ਰਿਹਾ ਹੈ ਸ਼ਰਮਣੀ ਗੁਰਦਾਪਨ ਕਮੇਟੀ ਪੰਜਾਬ ਨੂੰ ਸੰਭਰੀ ਹੈ। ਅਕਾਲੀ ਦਲ ਪੰਜਾਬ ਨੂੰ ਸੰਭਰ ਰਿਹਾ ਹੈ। ਸੁਖਬੀਰ ਸਿੰਘ ਬਾਦਲਵਾਲ ਦੇ 10-10 ਲੱਖ ਰੁਪਏ ਵੰਡ ਰਿਹਾ ਹੈ। ਬਾਕੀ ਜਿੰਨੇ ਜਥੇਬੰਦੀਆਂ ਪੰਜਾਬ ਦੀਆਂ ਉਹ ਵੰਡ ਰਹੀਆਂ। ਗੁਰਦੁਆਰਾ ਕਮੇਟੀਆਂ ਲੱਗੀਆਂ ਹੋਈਆਂ। ਪਰ ਪੰਜਾਬ ਸਰਕਾਰ ਅਜੇ ਢਿੱਡਾ ਰਹੀ ਹੈ। ਦੇਖੋ ਪੁਲਸ ਖੜੀ ਕਰ ਰੱਖੀ ਹੈ। ਉਹ ਗੱਡੀਆਂ ਦੇ ਕਾਫਲੇ ਲੱਗੇ ਆ। ਵੀ ਤੁਹਾਨੂੰ ਅਸੀਂ ਉੱਥੇ ਲੰਗਰ ਨਹੀਂ ਲੱਗਿਆ ਦੇਣਾ। ਜੇ ਲੈ ਕੇ ਗਏ ਤੁਹਾਡੇ ਤੇ ਅਸੀਂ ਪਰਚਾ ਦਰਜ ਕਰਾਂਗੇ। ਅਸੀਂ ਅੱਜ ਕਹਿ ਰਹੇ ਹਰਾਸਤਨ ਵੱਲੋਂ ਇੱਕ ਪਰਚੇ ਕਰੋ, 10 ਪਰਚੇ ਦਰਜ ਕਰੋ। ਅਸੀਂ ਲੰਗਰ ਲੈ ਕੇ ਪਹੁੰਚਾਂਗੇ ਪੰਜਾਬ ਇੱਕ ਵੀ ਹੁੰਦਾ ਭੁੱਖਾ ਤਿਆ ਰਾਤ ਨਹੀਂ ਸੌਂਗਾ ਅੱਜ ਅਸੀਂ ਅੱਜ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਆਂ ਵੀ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਹਰ ਜਾਵੇ ਜਿਹੜੇ ਰਾਜਸਥਾਨ ਨੂੰ ਬਦਨਾਮ ਕਰਦੇ ਸੀ ਨਾ ਕੱਲ ਢਾਲੀਵਾਲ ਵਰਗੇ ਵੀ ਰਾਜਸਥਾਨ ਪਾਣੀ ਹੁਣ ਇਹ ਬਣਾ ਕਰ ਰਿਹਾ ਅਸੀਂ ਰਾਜਸਥਾਨ ਦਾ ਅੱਜ ਵੀ ਕਰ ਰਹੇ ਆਂ ਅਸੀਂ ਲਾਈਵ ਕਰ ਰਹੇ ਆਂ ਜੇ ਤੁਸੀਂ ਰਾਜਸਥਾਨ ਪਾਣੀ ਛੱਡਦੇ ਅੱਜ ਪੰਜਾਬ ਨਾ ਡੁੱਬਦਾ ਆ ਕੇ ਤੁਹਾਡੀ ਬੇਈਮਾਨੀ ਕਰਕੇ ਤੁਹਾਡੀਆਂ ਗਲਤ ਨੀਤੀਆਂ ਕਰਕੇ ਪੰਜਾਬ ਡੁੱਬਿਆ ਸੈਂਟਰ ਤੇ ਸਟੇਟ ਨੇ ਰਲ ਕੇ ਪੰਜਾਬ ਦਾ ਬੇੜਾ ਕਰ ਕੀਤਾ ਅੱਜ ਫਿਰ ਕਹਿ ਰਹੇ ਅਸੀਂ ਸਾਰੇ ਤੁਹਾਨੂੰ ਬੜੀ ਵੱਡੀ ਦਿੱਕਤ ਆਊਗੀ ਆਜੋ ਨਾਲ ਆਪਾਂ ਚੱਲਦੇ ਹਾਂ ਥਾਣੇਦਾਰ ਸਾਹਿਬ ਕੋਲ ਕੀ ਕਹਿੰਦੇ ਥਾਣੇਦਾਰ ਸਾਹਿਬ ਆਜੋ ਨਾਲੇ ਕਹਿੰਦੇ ਲੰਗਰ ਦਾ ਇੰਚਾਰਜ ਹੈ ਸਾਡੀ ਸਰਕਾਰ ਕੋਲ ਲਾਓ ਲੰਗਰ ਕੇ ਲੰਗਰ ਦਾ ਇੰਚਾਰਜ ਨਹੀਂ ਅੱਜ ਬਾਜੀ ਖੋਈਏ ਗੱਲ ਕੋਈ ਨੇ ਮੇਰੇ ਨਾਲ ਤੁਸੀਂ ਨਾ ਐ ਕਰੋ ਬਬਾਈ ਮੈਂ ਆਪਾਂ ਚਲੋ ਇਨਸਾਨੀਅਤ ਦੇ ਨਾਤੇ ਛੋਟਾ ਵੀ ਖਲੇਗਾ ਨਾ ਛੋਟਾ ਹੈ ਗਿਆ ਹੈ ਗਿਆ ਕਿਕਰ ਦਾ ਲੈ ਜੋ ਡਰੈਕਸ਼ਨ ਤੇ ਰੱਖ ਬਸ ਸਾਡੀ ਦੋ ਕਿਹੜਾ ਕਾਢੋਗੇ ਦੋ ਚਾਰ ਸੰਗਤ ਤੇ ਜੋ ਗੱਡੀਆਂ ਸਾਡੀਆਂ ਜੀ ਆਗੇ ਇਹ ਇਹ ਬਲਵੀਰ ਸਿੰਘ ਜੀ ਆ ਚਲੋ ਲਓ ਗੱਡੀ ਆਪਣੀਆਂ ਜੀ ਆਗੇ ਚਲੋ ਐ ਨਾ ਕਰੋ ਜੀ ਐ ਨਾ ਕਰੋ ਹਣਾ ਅਸੀਂ ਹਮੇਸ਼ਾ ਕਹ ਰਹੇ ਆਂ ਵੀ ਸੇਵਾ ਸਾਡਾ ਹੱਕ ਹੈ ਜੋ ਇੱਕ ਵਾਰੀ ਬਾਕੀ ਗੱਲਾਂ ਬਾਤ ਕਰਦੇ ਗੱਡੀਆਂ ਆ ਰਹੀਆਂ ਆਂ ਇੱਕ ਲੈ ਕੇ ਚਲਦੇ ਆਂ ਅੱਗੇ ਫਿਰ ਵੇਖਦੇ ਆਂ ਲਓ ਗੱਡੀ ਵੀਰੇ ਗੱਡੀਆਂ ਤੋਂ ਸਾਰਾ